ਰੂਸ ਵੱਲੋਂ ਯੂਕਰੇਨ ਤੇ ਹਮਲਾ ਕਰਨ ਤੋਂ ਬਾਅਦ ਬਣੇ ਹਾਲਾਤਾਂ ਵਿੱਚ ਫਸੇ ਵਿਦਿਆਰਥੀਆਂ ਨੂੰ ਲੈ ਕੇ ਮਾਪੇ ਚਿੰਤਾ ਵਿੱਚ ਹਨ ਅਤੇ tarn taran ਜ਼ਿਲ੍ਹੇ ਦੇ ਵਿਧਾਨ ਸਭਾ ਹਲਕਾ ਖੇਮਕਰਨ ਦੇ ਕਸਬਾ valtoha ਤੋਂ ਵੀ ਯੂਕਰੇਨ 'ਚ ਪੜ੍ਹਾਈ ਕਰਨ ਗਏ ਦੋ ਵਿਦਿਆਰਥੀ ਫਸੇ ਹੋਏ ਹਨ, ਜਿਨ੍ਹਾਂ ਨੂੰ ਲੈ ਕੇ ਉਹਨਾਂ ਦੇ ਮਾਪੇ ਕਾਫੀ ਚਿੰਤਾ ਵਿੱਚ ਹਨ ਤੇ ਭਾਰਤ ਸਰਕਾਰ ਤੋਂ ਵਿਦਿਆਰਥੀਆਂ ਨੂੰ ਸੁਰੱਖਿਅਤ ਅਤੇ ਜਲਦੀ ਵਾਪਸ ਲਿਆਉਣ ਦੀ ਗੁਹਾਰ ਲਗਾ ਰਹੇ ਹਨ। valtoha ਵਿਖੇ ਵਿਦਿਆਰਥੀਆਂ ਦੇ ਪਿਤਾ ਡਾਕਟਰ ਸੁਰਵਿੰਦਰ ਸਿੰਘ ਖਾਰਾ ਅਤੇ ਮਾਤਾ ਅਮਰਜੀਤ ਕੌਰ ਨੇ ਦੱਸਿਆ ਕਿ ਉਹਨਾਂ ਦੀ ਲੜਕੀ ਹਰਸਿਮਰਨ ਛੇ ਸਾਲ ਪਹਿਲਾਂ ਅਤੇ ਲੜਕਾ ਸੌਰਵਪ੍ਰੀਤ ਸਿੰਘ ਦੋ ਸਾਲ ਤੋਂ ਪੜ੍ਹਾਈ ਲਈ ਗਏ ਹੋਏ ਹਨ। ਉਹਨਾਂ ਦੱਸਿਆ ਕਿ ਯੁੱਧ ਦੌਰਾਨ ਬੱਚਿਆਂ ਦਾ ਯੂਕਰੇਨ ਦੇ ਵਿੱਚ ਬਹੁਤ ਹੀ ਜ਼ਿਆਦਾ ਮੰਦਾ ਹਾਲ ਹੈ ਅਤੇ ਬੱਚਿਆਂ ਨੂੰ ਬੈਂਕਰਾਂ ਵਿੱਚ ਬਿਠਾਇਆ ਹੋਇਆ ਹੈ। ਪਹਿਲਾਂ ਤਾਂ ਬੱਚੇ ਕਾਫੀ ਘਬਰਾਏ ਹੋਏ ਹਨ। ਉਹਨਾਂ ਕਿਹਾ ਕਿ ਬੱਚਿਆਂ ਨਾਲ ਜਦ ਵੀ ਗੱਲ ਹੁੰਦੀ ਹੈ ਤਾਂ ਉਹਨਾਂ ਵੱਲੋਂ ਸਾਨੂੰ ਇਹੀ ਕਿਹਾ ਜਾਂਦਾ ਹੈ ਕਿ ਰਸ਼ੀਆ ਵੱਲੋਂ ਜਿਸ ਜਗ੍ਹਾ ਤੇ ਉਹ ਰਹਿ ਰਹੇ ਹਨ, ਉਹ ਸ਼ਹਿਰ ਤੇ ਕਬਜ਼ਾ ਕਰ ਲਿਆ ਗਿਆ ਹੈ ਅਤੇ ਕਿਸੇ ਵੇਲੇ ਵੀ ਕੋਈ ਘਟਨਾ ਵਾਪਰ ਸਕਦੀ ਹੈ, ਜਿਸ ਨੂੰ ਲੈ ਕੇ ਉਹ ਕਾਫੀ ਡਰੇ ਹੋਏ ਹਨ। ਉਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਬੱਚਿਆਂ ਨੂੰ ਜਲਦੀ ਤੋਂ ਜਲਦੀ ਯੂਕਰੇਨ ਤੋਂ ਕੱਢਿਆ ਜਾਵੇ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਜੇ ਕੋਈ ਹੋਵੇ ਤਾਂ ਵਿਖਾਉਣਾ ਗਾ।
ਹਾਂ, ਜੇ ਬੇਟਾ ਆਵੇ ਨਾ, ਮੰਨ ਲਾ ਜੇ ਆਉਂਦੇ ਆ ਤੇ ਤੁਸੀਂ ਪਾਸਪੋਰਟ ਤੇ ਆਪਦਾ ਆਪਦੀ ਆਈਡੀ ਵਿਖਾਉਣੀ ਆ, ਕਿਉਂਕਿ ਮਿਲਟਰੀ ਤੇ ਫਿਰ ਰੂਸ ਦੀ ਆਉਣੀ ਹੋਣਾ ਇੱਥੇ।
ਹਾਂ,
ਹਾਂ, ਸ਼ਾਮਾਂ ਤੱਕ ਹੀ ਹੁਣ ਰੁਕ ਜਾਊ, ਬਸ ਬਾਰਾਂ ਵਜੇ ਤੋਂ ਬਾਅਦ ਸ਼ਾਇਦ ਪਹੁੰਚ ਜੂਗੀ।
ਹਾਂ, ਤੇ ਇਸ ਕਰਕੇ ਮੇਰਾ ਪੁੱਤਰ।
ਕਿਉਂਕਿ ਉਹਨਾਂ ਨੇ ਜਿਹੜੇ ਪੁਆਇੰਟ ਤੇ ਜਿਹੜਾ ਪੁਆਇੰਟ ਤੇ ਉਹਨਾਂ ਨੇ ਮਿਲਣਾ ਨਾ, ਉਹ ਸਾਡੇ ਲਾਗੇ ਹੀ ਹੈ, ਕਿਉਂਕਿ ਉਹ ਦੋਵੇਂ ਬੰਨਿਓ ਦੋਵੇਂ ਬੰਨੇ ਹਾਈਵੇ ਜਾਂਦਾ ਮਾਸਕੋ ਨੂੰ, ਤੇ ਦੋਵੇਂ ਬੰਨੇ ਉਹਨਾਂ ਨੇ ਆਉਣਾ ਪੈਂਦਾ।
ਅੱਛਾ ਅੱਛਾ ਅੱਛਾ। ਅੱਛਾ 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 ਅੱਛਾ।
ਉੱਥੋਂ ਸਿੱਧੀ ਉੱਥੋਂ ਜਾਂਦੀ ਸਿੱਧੀ ਸੜਕ ਸਿੱਧੀ। ਜਿਹੜਾ ਉਹਨਾਂ ਦਾ ਪਲਾਨ ਆ, ਉਹ ਇੱਕ ਇਹੋ ਹੀ ਆ ਕਿ ਇੱਥੇ ਕਰਕੇ ਕਬਜ਼ਾ ਸ਼ਾਮਾਂ ਰਾਤ ਤੱਕ ਉਹਨਾਂ ਨੇ ਕਰ ਲੈਣਾ, ਫਿਰ ਆਏ ਇਹਨਾਂ ਨੇ।
ਅੱਛਾ ਅੱਛਾ। ਅੱਛਾ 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 ਅੱਛਾ। ਹਾਂ, ਨਹੀਂ, ਮੁਕਾਬਲਾ ਤਾਂ ਬਹੁਤ ਕੀਤਾ ਫਿਰ ਇਹਦਾ ਮਤਲਬ ਇਹਨਾਂ ਨੇ।
ਮੈਂ ਨਾ ਰਾਤੀ ਇੱਕ ਸਕਿੰਟ ਨਹੀਂ ਰੁਕੀ, ਇੱਕ ਸਕਿੰਟ ਵੀ।
ਅੱਛਾ ਅੱਛਾ, ਤੇ ਤੁਸੀਂ ਕਿੱਥੇ ਹੁਣ, ਬੇਸਮੈਂਟ 'ਚ ਕਿ ਦੂਜੇ 'ਚ ਜੇ?
ਅਸੀਂ ਇਸ ਵਕਤ ਘਰੇ ਆਏ ਹਾਂ, ਰਾਤੀ ਉੱਥੇ ਪਏ ਹਾਂ, ਰਾਤੀ ਬੇਸਮੈਂਟ 'ਚ ਰਹੇ ਹਾਂ ਰਾਤੀ।
ਤੇ ਮੇਰਾ ਪੁੱਤ ਹੁਣ ਵੀ ਰੋਟੀ ਖਾ ਕੇ ਪਹੁੰਚ ਜਾਓ ਉੱਥੇ, ਕਿਉਂਕਿ ਜੇ
ਜ਼ਿਆਦਾ ਸਮਾਂ
ਬੰਕਰ 'ਚ ਚੱਲ ਜਾਓ, ਕੁਛ ਨਹੀਂ ਹੁੰਦਾ।
ਲਾਗੇ ਆ ਗਏ ਤੇ ਫਿਰ ਬੰਕਰ 'ਚ ਹੋਣੇ ਚਾਹੀਦੇ ਤੁਸੀਂ, ਕਿਉਂਕਿ ਜੇ ਗੋਲੀ ਗਾਲੀ ਚੱਲ ਜੇ ਤੇ ਫਿਰ।
ਬੰਕਰ 'ਚ ਹੋਣੇ ਚਾਹੀਦੇ ਪੁੱਤ, ਏਦਾਂ ਨਾ ਕਰੋ ਕੋਈ ਦੋ ਰੋਟੀ ਰਾਤ ਰੋਟੀ ਪਾਣੀ ਤਾਂ ਖਾਧਾ ਹੀ ਆ।
ਉਹ ਉਹਨਾਂ ਨਾ ਹੁਣ ਇੱਥੇ ਖਤਰਾ ਬੰਬਾਂ ਬੁੰਬਾਂ ਦਾ ਨਹੀਂ ਰਹਿ ਗਿਆ, ਬੰਬ ਡਿੱਗਦੇ ਆ ਪਰ ਉਹ ਬੜੀ ਦੂਰ ਡਿੱਗਦੇ ਆ,
ਪਰ ਪਤਾ ਥੋੜਾ ਹੁੰਦਾ।
ਅੱਛਾ।
ਇੱਥੇ ਡਿੱਗਦੇ ਜਿਹੜੇ ਅਜੇ।
ਮੇਰਾ ਨਾਮ ਡਾਕਟਰ ਪ੍ਰਵਿੰਦਰ ਸਿੰਘ ਖਾਰਾ ਹੈ ਜੀ।
ਡਾਕਟਰ ਸਾਹਿਬ, ਜਿਹੜਾ ਬੇਟਾ ਬਾਹਰ ਗਿਆ, ਕੀ ਨਾਂ ਤੇ ਕਿਹੜੇ ਦੇਸ਼ ਗਿਆ ਉਹ?
ਅਹ ਮੇਰਾ ਬੇਟਾ ਤੇ ਬੇਟੀ ਦੋਨੋਂ ਜੀ ਯੂਕਰੇਨ 'ਚ ਨੇ। ਬੇਟੀ ਦਾ ਨਾਮ ਹਰਸਿਮਰਨ ਕੌਰ ਹੈ, ਬੇਟੇ ਦਾ ਨਾਮ ਸੌਰਵਪ੍ਰੀਤ ਸਿੰਘ ਹੈ ਜੀ।
ਕਿਹੜੇ ਕਿਹੜੇ ਕੰਟਰੀ 'ਚ ਰਹਿ ਰਹੇ ਉੱਥੇ, ਕਿਹੜੇ ਕਿਹੜੇ ਇਲਾਕੇ 'ਚ ਰਹਿ ਰਹੇ ਜੀ?
ਅਹ ਬੇਟੀ ਕੀਵ ਦੇ ਵਿੱਚ ਹੈ ਇਸ ਵਕਤ ਜੀ ਤੇ ਬੇਟਾ ਖਾਰਕਿਵ ਦੇ ਵਿੱਚ ਹੈ ਜੀ।
ਗੱਲਬਾਤ ਹੋ ਰਹੀ ਬੱਚਿਆਂ ਨਾਲ?
ਹਾਂਜੀ, ਗੱਲਬਾਤ ਹੋ ਰਹੀ ਹੈ ਜੀ ਉਹਨਾਂ ਨਾਲ।
ਕੀ ਹਾਲਾਤ ਨੇ ਉੱਧਰ ਦੇ ਤੇ ਕੀ ਕੀ ਕਹਿਣਾ ਚਾਹੁੰਦੇ?
ਹਾਲਾਤ ਤਾਂ ਬਹੁਤ ਮਾੜੇ ਆ ਜੀ, ਉਹ ਤਾਂ ਤੁਹਾਨੂੰ ਪਤਾ ਹੀ ਹੈ, ਬਹੁਤ ਜ਼ਿਆਦਾ ਜੰਗ ਲੱਗੀ ਹੁਣ, ਬਹੁਤ ਜ਼ਿਆਦਾ ਹਾਲਾਤ ਮਾੜੇ ਨੇ।
ਬਟ
ਚਾਰ ਦਿਨ ਤੋਂ ਇਹ ਇਹ ਜਿਹੜੀ ਲੜਾਈ ਉੱਥੇ ਚੱਲਣ ਦੀ ਹੈ ਕਿ ਕਿਹੜੇ ਹਾਲਾਤਾਂ 'ਚ ਕਿਹੜਿਆਂ 'ਚ ਰਹਿੰਦੇ ਨੇ ਬੱਚੇ?
ਹਾਲਾਤ ਵੇਖੋ, ਜੋ ਜਿਹੜੇ ਉੱਥੇ ਬੰਕਰ ਬਣੇ ਉਹਨਾਂ ਦੇ ਵਿੱਚ ਉਹਨਾਂ ਨੂੰ ਸ਼ਿਫਟ ਕਰ ਦਿੰਦੇ ਆ, ਉੱਥੇ ਰਹਿੰਦੇ ਨੇ। ਜ਼ਿਆਦਾ ਬੰਕਰਾਂ ਦੇ ਵਿੱਚ ਹੀ ਰਹਿਣਾ ਪੈ ਰਿਹਾ ਉਹਨਾਂ ਨੂੰ।
ਤੇ ਰੋਟੀ ਪਾਣੀ ਦਾ ਕਿਸ ਤਰ੍ਹਾਂ ਨਾਲ ਸਰ?
ਰੋਟੀ ਪਾਣੀ ਦਾ ਬਸ ਉਹ ਜਿਹੜਾ ਬਾਹਰ ਆ ਕੇ ਥੋੜ੍ਹਾ ਬਾਲਾ ਜਿੱਥੇ ਰਹਿੰਦੇ ਉੱਥੋਂ ਖਾ ਲੈਂਦੇ ਜੀ ਆ ਕੇ।
ਤੁਹਾਡੀ ਗੱਲ ਹੋਈ ਸੀ ਉਹਨਾਂ ਨਾਲ?
ਹਾਂਜੀ, ਗੱਲ ਹੋਈ ਹੈ ਮੇਰੀ ਉਹਨਾਂ ਨਾਲ।
ਕੀ ਆਂਦੇ, ਕੀ ਕੀ ਹਾਲਾਤ ਨੇ ਉੱਥੋਂ ਦੇ ਬਾਰੇ?
ਹਾਲਾਤ ਮਾੜੇ ਆ ਕਹਿੰਦੇ ਵੀ ਬਹੁਤ। ਬਾਕੀ ਵੇਖੋ ਅਸੀਂ ਤੇ
ਸਰਕਾਰ ਵੱਲੋਂ ਜਿਹੜੀਆਂ ਹੈਲਪਲਾਈਨਾਂ ਜਾਰੀ ਕੀਤੀਆਂ ਗਈਆਂ, ਕੋਈ ਉਹਨਾਂ ਤੇ ਕੀਤਾ ਤੁਸੀਂ ਰਾਬਤਾ?
ਹਾਂਜੀ, ਰਾਬਤਾ ਕੀਤਾ ਹੈ, ਬਟ ਬੱਚਿਆਂ ਦੇ ਨਾਲ ਜਿਹੜੀ ਉਹਨਾਂ ਦੀ ਐਮਬੈਸੀ ਹੈ ਇਹੀ ਕਹਿੰਦੀ ਹੈ ਵੀ ਤੁਹਾਨੂੰ ਲੈ ਲਾਂਗੇ, ਲੈ ਲਾਂਗੇ, ਬਟ ਅਜੇ ਤੱਕ ਉਹਨਾਂ ਨੇ ਕੋਈ ਉਹਨਾਂ ਨਾਲ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ, ਕੋਈ ਅਜੇ ਕੱਢਿਆ ਨਹੀਂ।
ਕੀ ਮੰਗ ਕਰਦੇ ਤੁਸੀਂ?
ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਉਹਨਾਂ ਨੂੰ ਕੱਢਿਆ ਜਾਵੇ ਜੀ ਉੱਥੋਂ, ਜਿੰਨੀ ਜਲਦੀ ਹੋ ਸਕੇ, ਕਿਉਂਕਿ ਜਿੰਨੇ ਹਾਲਾਤ ਉੱਥੇ ਮਾੜੇ ਹੁੰਦੇ ਜਾਂਦੇ ਨੇ, ਹੋਰ ਬੱਦਰ ਤੋਂ ਬੱਦਰ ਹੁੰਦੇ ਜਾਂਦੇ ਆ, ਤੇ ਬੱਚਿਆਂ ਨੂੰ ਜਲਦੀ ਤੋਂ ਜਲਦੀ ਉੱਥੋਂ ਕੱਢਿਆ ਜਾਵੇ।
ਕੀ ਨਾਮ ਹੈ ਜੀ ਤੁਹਾਡਾ?
ਅਮਰਜੀਤ ਕੌਰ।
ਜਿਹੜੇ ਬੱਚੇ ਤੁਹਾਡੇ ਯੂਕਰੇਨ ਦੇ ਵਿੱਚ ਨੇ, ਲੜਕਾ ਤੇ ਲੜਕੀ ਦੋਨੋਂ?
ਹਾਂਜੀ, ਦੋਵਾਂ ਲੜਕਾ ਲੜਕੀ, ਹਾਂਜੀ।
ਕੀ ਨਾਮ ਕੀ ਇਹਨਾਂ ਦਾ?
ਬੇਟੀ ਦਾ ਨਾਂ ਹਰਸਿਮਰਨ ਆ, ਬੇਟੇ ਦਾ ਨਾਂ ਸੌਰਪ੍ਰੀਤ ਸਿੰਘ ਆ।
ਕਿੰਨੇ ਚਿਰ ਤੋਂ ਗਏ ਹੋਏ ਨੇ ਉੱਥੇ?
ਬੇਟੀ ਦਾ ਤੇ ਲਾਸਟ ਈਅਰ ਆ, ਮਤਲਬ ਛੇਵੇਂ ਸਾਲ ਚ ਆ, ਬੇਟਾ ਸੈਕਿੰਡ ਈਅਰ ਚ ਆ, ਦੋ ਸਾਲ ਤੋਂ।
ਛੇ ਸਾਲ, ਦੋ ਸਾਲ।
ਅੱਛਾ, ਤੇ ਕੀ ਹਾਲਾਤ ਕੀ ਨੇ ਹੁਣ, ਕੀ ਦੱਸਣ ਦੇ ਨੇ ਤੁਹਾਨੂੰ? ਤੁਹਾਡੇ ਨਾਲ ਵੀਡੀਓ ਕਾਲ ਹੁੰਦੀ ਇਹਨਾਂ ਦੀ?
ਹਾਂਜੀ, ਵੀਡੀਓ ਕਾਲ ਹੁੰਦੀ ਆ। ਹਾਲਾਤ ਬਹੁਤ ਜ਼ਿਆਦਾ ਮਾੜੇ ਆ, ਰਾਤ ਨੂੰ ਬੰਕਰਾਂ ਦੇ ਵਿੱਚ ਰਹਿੰਦੇ ਆ, ਬਹੁਤ ਜ਼ਿਆਦਾ ਟੈਨਸ਼ਨ ਆ ਬੱਚਿਆਂ ਦੀ। ਤੇ ਸਾਡੀ ਤੇ ਇਹੀ ਸਰਕਾਰ ਕੋਲੋਂ ਮੰਗ ਆ ਵੀ ਇਹਨਾਂ ਨੂੰ ਛੇਤੀ ਤੋਂ ਛੇਤੀ ਬੱਚਿਆਂ ਨੂੰ ਲਿਆਇਆ ਜਾਵੇ।
ਕੀ ਮੰਗ ਕੀ ਕਰਦੇ ਤੁਸੀਂ?
ਮਾਂ-ਬਾਪ ਜਿਹੜੇ ਬਹੁਤ ਜ਼ਿਆਦਾ ਚਿੰਤਾ ਦੇ ਵਿੱਚ ਆ।
ਸਰਕਾਰ ਤਾਂ ਕਹਿੰਦੀ ਕਿ ਅਸੀਂ ਉਧਰੋਂ ਕਰਨ ਦੇ ਆ ਜਾਂ ਐਮਬੈਸੀਆਂ ਲਾਈਆਂ ਹੋਈਆਂ ਨੇ।
ਅਜੇ ਤੱਕ ਕੋਈ ਨਹੀਂ, ਸਗੋਂ ਜਿਹੜੇ ਦੂਜੇ ਦੇਸ਼ ਬੇਟੀ ਦੱਸ ਰਹੀ ਸੀ ਕੀ ਵਿੱਚੋਂ ਵੀ ਉਹ ਬੱਚੇ ਸਗੋਂ ਕੱਲ੍ਹ ਪਰਸੋਂ ਦੇ ਜਾ ਰਹੇ ਆ। ਸਾਡੇ ਅਜੇ india ਦੇ ਵਿੱਚ ਕੋਈ ਵੀ ਇਹੋ ਜਿਹਾ ਇਹਨਾਂ ਨੇ ਕਦਮ ਨਹੀਂ ਚੁੱਕਿਆ ਕਿ ਜਿਹੜੇ ਬੱਚੇ ਉੱਥੋਂ ਆ ਸਕਣ। ਦੂਜੀਆਂ ਕੰਟਰੀਆਂ ਦੇ ਬੱਚੇ ਸਗੋਂ ਖਾਰਕ ਵਿੱਚ ਵੀ, india ਕੀਵ ਵਿੱਚ ਵੀ ਗਏ ਆ ਬੱਚੇ।
ਜਿਹੜੀਆਂ ਹੈਲਪਲਾਈਨ ਨੰਬਰ ਜਾਰੀ ਕੀਤੀਆਂ, ਉਹਨਾਂ ਤੋਂ ਕੋਈ ਰਿਸਪੌਂਸ ਮਿਲਿਆ ਤੁਹਾਨੂੰ? ਕੋਈ
ਕੋਈ ਰਿਸਪੌਂਸ ਨਹੀਂ ਮਿਲਿਆ।
ਕੋਈ ਐਸ ਐਸ ਪੀ ਜਾਂ ਡੀ ਡੀ ਸੀ ਕੋਈ ਵਗੈਰਾ ਤੁਹਾਡੇ ਕੋਲ ਪ੍ਰਪੋ?
ਉਹ ਬਸ ਪਾਸਪੋਰਟ ਮੰਗਾ ਲਏ ਉਹਨਾਂ ਨੇ ਸਾਡੇ ਕੋਲੋਂ ਤੇ ਫੋਨ ਨੰਬਰ ਬੱਚਿਆਂ ਦੇ ਲਿਖ ਲਏ ਆ, ਬਾਕੀ ਹੋਰ ਕੁਛ ਨਹੀਂ ਕੀਤਾ ਉਹਨਾਂ ਨੇ।